ਜਿਹੜਾ ਸਾਡਾ ਸ਼ਹਿਰੀ ਮਤਲਬ ਕਿ ਤਬਕਾ ਹੈਗਾ ਆ, ਉਹਨਾਂ ਦੀ ਸਿਹਤ ਵਧੀਆ ਰਵੇ ਤੇ ਜਿਹੜਾ ਸਾਡਾ ਇੱਧਰ ਪਿੰਡਾਂ ਦਾ ਤਬਕਾ ਹੈਗਾ ਆ, ਉਹ ਲੋਕ ਜਿਹੜੇ ਆਪਣੇ ਮਤਲਬ ਪ੍ਰੋਡਕਟਾਂ ਨੂੰ ਸੇਲ ਕਰਕੇ ਤੇ ਆਪਣਾ ਲਾਈਵਲੀਹੁੱਡ ਬਣਾ ਸਕਣ।
ਬਿਲਕੁਲ।
ਇਦਾਂ ਚੌਂਤੀ ਜੜੀ ਬੂਟੀਆਂ ਦਾ ਜਿਹੜਾ ਮਿਸ਼ਰਣ ਆ, ਉਹ ਇਹਦੇ ਚ ਪਾ ਕੇ ਤੇ ਇਹਨੂੰ ਹਨੀ ਤੇ ਲੈਮਨ ਦੇ ਨਾਲ ਸਰਵ ਕਰੀਦਾ ਜੀ।
ਕਿਆ ਬਾਤ ਹੈ ਜੀ।
ਜਗ੍ਹਾ ਲੈ ਕੇ ਆਊਟਲੈਟ ਉੱਥੇ ਖੋਲ੍ਹਿਆ ਜੀ ਤੇ ਜਿਹੜਾ ਬੱਚਾ ਰੱਖਿਆ ਜੀ ਇੱਥੇ, ਉਹ ਵੀ ਜਨੌੜੀ ਦਾ ਹੀ ਹੈ ਜੀ, ਕੰਢੀ ਏਰੀਏ ਦਾ।
ਠੀਕ ਹੈ ਜੀ। ਅੱਛਾ ਜੀ, ਬਹੁਤ ਸੋਹਣਾ।
ਤੇ ਕੰਢੀ ਏਰੀਏ ਦੇ ਖੇਤਰ ਚੋਂ ਜਿਹੜੀ ਪ੍ਰੋਡਿਊਸ ਹੈਗੀ ਆ ਜੰਗਲਾਂ ਦੀ, ਇਕੱਠੀ ਕਰਕੇ ਤੇ ਉਹਨਾਂ ਨੂੰ ਖਾਣ ਯੋਗ।
ਸਪੈਸ਼ਲ ਚੀਜ਼ ਲਿਆਂਦੀ ਤੁਸੀਂ ਲੱਗਦਾ ਕੋਈ।
ਇਹ ਸਰ ਜਿਹੜੀ ਕੇ ਥ੍ਰੀ ਜੰਗਲ ਚਾਹ ਜਿਹਦੀ ਮੈਂ ਗੱਲ ਕਰਦਾ ਹੁੰਦਾ, ਇਹ ਸਾਰੇ ਜਿਹੜੇ ਸਾਡੇ ਸੱਜਣ ਆ, ਇਹ ਸਪੈਸ਼ਲ ਇਸੇ ਕਰਕੇ ਬੈਠੇ, ਕੈਂਪਿੰਗ ਦਾ ਇਵੈਂਟ ਖਤਮ ਹੋ ਗਿਆ।
ਜੀ।
ਦੇਸੀ ਚਾਹ ਬਣਾਉਂਦੇ ਹੁੰਦੇ ਸੀ ਅਸੀਂ, ਉਹਦੇ ਵਿੱਚ ਧਨੀਆ ਪਾਈਦਾ ਸੀ। ਧਨੀਏ ਦਾ ਮਕਸਦ ਹੀ ਇਹ ਹੁੰਦਾ ਹੈ ਵੀ ਜਿੰਨੀ ਗਰਮੀ ਉਹ ਖਤਮ ਹੋ ਜਾਏ।
ਹਾਂਜੀ, ਠੰਡਾ ਹੁੰਦਾ। ਅੱਛਾ
ਉਸ ਵਪਾਰ ਤੰਤਰ ਨੇ ਸਾਡੇ ਦਿਮਾਗ 'ਚ ਚੀਜ਼ਾਂ ਗੱਡੀਆਂ ਵੀ ਦੇਸੀ ਚੀਜ਼ਾਂ ਬਹੁਤ ਗਰਮ ਹੁੰਦੀਆਂ, ਖਾ ਲਾਂਗੇ, ਜੇ ਹੋਊਗਾ, ਉਹ ਹੋਊਗਾ, ਫਲਾਨਾ ਹੋਊਗਾ, ਧਮਕੜਾ ਹੋਊਗਾ। ਅਸੀਂ ਜਿਹੜੀ ਸੰਸਥਾ ਆ, ਉਹ ਲੋਕਾਂ ਦੇ ਲਾਈਵਲੀਹੁੱਡ ਨੂੰ, ਜਿੱਦਾਂ ਮੈਂ ਪਹਿਲਾਂ ਵੀ ਦੱਸ ਕੇ ਹਟਿਆ ਵੀ ਜਿੱਥੇ ਪੰਛੀ ਬਚਾਉਣੇ ਆ, ਜੀਵ ਬਚਾਉਣੇ ਆ, ਉੱਥੇ ਲੋਕਾਂ ਦੇ ਜੀਵਨ ਪੱਧਰ ਨੂੰ ਉੱਪਰ ਚੱਕਣਾ।
ਜੀ ਜੀ,
ਉਹ ਜੀਵਨ ਠੀਕ ਹੈ ਅਮਨਦੀਪ ਜੀ, ਬਹੁਤ ਬਹੁਤ
ਕਿਆ ਬਾਤਾਂ ਜੀ। ਸਰ, ਤੁਹਾਡੇ ਨਾ ਉੱਥੇ ਆਉਣ ਦਾ ਮੌਕਾ ਨਹੀਂ ਮਿਲਿਆ ਮੈਨੂੰ, ਜੋ ਨੇਚਰ ਰੀਟਰੀਟ ਚੌਹਾਲ ਦੇ ਲਾਗੇ ਬਿਲਕੁਲ ਕੇ ਥ੍ਰੀ ਨੈਚੁਰਲ ਹੱਟ ਖੋਲੀ ਆ ਤੁਸੀਂ।
ਕੀ ਬਾਤ ਆ ਕੇ ਥ੍ਰੀ ਨੈਚੁਰਲ ਹੱਟ।
ਮੈਂ ਬਹੁਤ ਮਤਲਬ ਕਿ ਕੋਸ਼ਿਸ਼ ਕੀਤੀ ਕਿ ਤੁਹਾਡੇ ਕੋਲ ਜਲਦ ਤੋਂ ਜਲਦ ਪਹੁੰਚਾਂ, ਪਰ ਕੁਝ ਹਾਲਾਤ ਇਦਾਂ ਦੇ ਬਣ ਜਾਂਦੇ ਸੀ ਕਿ ਜਾਇਆ ਨਹੀਂ ਹੁੰਦਾ ਸੀ। ਕਦੀ ਤੁਸੀਂ ਨਹੀਂ ਉੱਥੇ ਹੁੰਦੇ ਸੀ ਤੇ ਕਦੀ ਮੇਰਾ ਸ਼ਡਿਊਲ ਬਿਜ਼ੀ ਹੋ ਜਾਂਦਾ ਸੀ।
ਜੀ ਹਾਂ,
ਤੇ ਸਰ, ਤੁਸੀਂ ਇਸ ਬਾਰੇ ਥੋੜਾ ਜਿਹਾ ਬਰੀਫ ਚ ਦੱਸੋ ਸਾਨੂੰ, ਇਹ ਇਹਦੀ ਸ਼ੁਰੂਆਤ ਕਿੱਥੋਂ ਹੋਈ?
ਇੱਕ ਮਿੰਟ। ਦੇਖੋ, ਸ਼ੁਰੂਆਤ ਤਾਂ ਅਮਨਦੀਪ ਜੀ ਜਦੋਂ ਮਿਸ਼ਨ ਕੇ ਥ੍ਰੀ ਸੰਸਥਾ ਜਿਹੜੀ ਬਣੀ ਸੀ ਨਾ, ਗਠਿਤ ਹੋਈ ਸੀ, ਜਿਹਦੇ ਆ ਮੋਢੀ ਇੱਧਰ ਬੈਠੇ ਜੀ, ਇੱਕ ਦੇਖੋ ਇਹ ਡਾਕਟਰ ਐਸ ਪੀ ਸਿੰਘ ਜੀ ਮੋਢੀ, ਇੱਕ ਆਹ ਬੈਠੇ ਜੀ ਖੁੰਡ ਸਾਡੇ ਬਾਬਾ ਬੋਹੜ, ਇਹ ਡਾਕਟਰ ਓਬਰਾਏ ਜੀ, ਠੀਕ ਹੈ ਨਾ ਜੀ।
ਹਾਂਜੀ ਜੀ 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 ਬਸ ਬਿਲਕੁਲ ਜੀ, ਓਬਰਾਏ ਜੀ, ਹਾਂਜੀ ਹਾਂਜੀ
ਤੋ ਇਹ ਅੱਜ ਤੋਂ ਜਦੋਂ ਮਤਲਬ ਕਿ ਸੱਤ ਅੱਠ ਸਾਲ ਪਹਿਲਾਂ ਜਦੋਂ ਮਿਸ਼ਨ ਕੇ ਥ੍ਰੀ ਦੇ ਫਲਸਫੇ ਨੂੰ ਆਪਣੀ ਰਜਿਸਟਰਡ ਬਹੁਤ ਬਾਅਦ ਚ ਹੋਈ ਆ, ਪਰ ਜਦੋਂ ਫਲਸਫੇ ਨੂੰ ਫਲਸਫਾ ਸੀ ਵੀ ਕੁਦਰਤ ਕਾ ਕਾਰਵਾਂ ਪਰਿਵਾਰ ਬਣਾਈਏ, ਇਹ ਉਦੋਂ ਦੀਆਂ ਹੀ ਯਾਨੀ ਕਿ ਸੋਚਾਂ ਸੀਗੀਆਂ ਵੀ ਕੇ ਥ੍ਰੀ ਯਾਨੀ ਕੁਦਰਤ ਕਾ ਕਾਰਵਾਂ, ਯਾਨੀ ਕਿ ਇੱਕ ਪਰਿਵਾਰ ਦੇ ਨਾਮ ਦੇ ਨਾਲ ਹੀ ਅਸੀਂ ਜਿਹੜੀ ਸੰਸਥਾ ਆ ਉਹ ਲੋਕਾਂ ਦੇ ਲਾਈਵਲੀਹੁੱਡ ਨੂੰ, ਜਿੱਦਾਂ ਮੈਂ ਪਹਿਲਾਂ ਵੀ ਦੱਸ ਕੇ ਹਟਿਆ ਵੀ ਜਿੱਥੇ ਪੰਛੀ ਬਚਾਉਣੇ ਆ, ਜੀਵ ਬਚਾਉਣੇ ਆ, ਉੱਥੇ ਲੋਕਾਂ ਦੇ ਜੀਵਨ ਪੱਧਰ ਨੂੰ ਉੱਪਰ ਚੱਕਣਾ।
ਜੀ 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 ਜੀ
ਉਹ ਜੀਵਨ ਪੱਧਰ ਨੂੰ ਕਿੱਦਾਂ ਉੱਪਰ ਚੱਕਾਂਗੇ? ਹੁਣ ਸਾਡੇ ਕੋਲ ਸਿਸਟਮ ਕੀ ਆ ਅਮਨਦੀਪ ਜੀ, ਅਸੀਂ ਕਹਿੰਦੇ ਜੀ ਕੰਪਿਊਟਰ ਸਿਖਾ ਦਿਓ ਇਹਨਾਂ ਨੂੰ। ਬੰਦਾ ਉੱਥੇ ਕੱਲਾ ਕੱਲਾ ਗਲੀ ਦਾ ਵਾਕਫ ਆ, ਕੱਲੇ ਕੱਲੇ ਪੰਛੀ ਦਾ ਵਾਕਫ ਆ, ਕੱਲੇ ਕੱਲੇ ਬੂਟੇ ਦਾ ਵਾਕਫ ਆ, ਉਹਨੂੰ ਕੰਪਿਊਟਰ ਸਿਖਾ ਦਿਓ, ਉਹਨੂੰ ਦੌੜਾ ਦਿਓ ਇੱਧਰੋਂ ਉੱਧਰ ਨੂੰ।
ਜੀ।
ਇੱਧਰਲੇ ਬੰਦੇ ਉੱਧਰ ਦੌੜਿਓ ਆ, ਉੱਧਰਲੇ ਬੰਦੇ ਇੱਧਰ ਦੌੜਿਓ ਆ, ਦੌੜ ਦੌੜ 'ਚ ਹੋ ਕੁਛ ਨਹੀਂ ਰਿਹਾ।
ਹੂੰ ਹੂੰ
ਉੱਥੇ ਫਿਰ ਮੈਂ ਇੱਕ ਗੱਲ ਕਹਿਣਾ ਚਾਹੂੰਗਾ, ਮੈਂ ਬਹੁਤ ਪਹਿਲਾਂ ਇੱਕ ਜਗ੍ਹਾ ਸੁਣਿਆ ਸੀ, ਕਹਿੰਦੇ ਕੋਈ ਆ ਰਹਾ ਹੈ, ਕੋਈ ਜਾ ਰਹਾ ਹੈ, ਪਰ ਕੋਈ ਪਹੁੰਚ ਨਹੀਂ ਰਹਾ, ਇਹ ਦੌੜ ਹੀ ਆ।
ਜੀ
ਤੋ ਇੱਥੇ ਦੇ ਜਿਹੜੇ ਲੋਕ ਆ, ਉਹਨਾਂ ਦੇ ਟੈਲੈਂਟ ਨੂੰ ਪਛਾਣਨਾ, ਉਹਨਾਂ ਦਾ ਹੁਨਰ ਕੀ ਆ ਉਹਨੂੰ ਪਛਾਣਨਾ, ਉਸ ਤੋਂ ਬਾਅਦ ਉਹਨਾਂ ਨੂੰ ਫਿਰ ਹੁਨਰਮੰਦ ਹੋਣ ਦੀ ਯਾਨੀ ਕਿ ਟ੍ਰੇਨਿੰਗ ਦਿਵਾਉਣੀ, ਹੁਨਰਮੰਦ ਹੋਣ ਦੀ ਟ੍ਰੇਨਿੰਗ ਦਵਾ ਕੇ ਫਿਰ ਜਿਹੜਾ ਉਹਨਾਂ ਦਾ ਸਮਾਨ ਆ ਨਾ ਜੀ ਬਣਿਆ ਆ, ਉਹਨੂੰ ਆਪਾਂ ਪ੍ਰਮੋਟ ਕਰਨਾ ਜਿੱਥੇ ਤੱਕ ਵੀ ਸਾਡਾ ਜਿਹੜਾ ਪਰਿਵਾਰ ਫੈਲਦਾ ਆ ਜਾਂ ਜਿਹੜੀ ਆਮ ਜਨਤਾ ਕਿਤੇ ਵੀ ਹੈਗੀ ਆ।
ਜੀ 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 ਜੀ
ਤੇ ਇਹ ਕੇ ਥ੍ਰੀ ਕੁਦਰਤੀ ਹੱਟ ਦਾ ਕਨਸੈਪਟ ਵਾ।
ਨਹੀਂ, ਬਹੁਤ ਸੋਹਣੀ ਗੱਲ ਹੈ ਜੀ। ਜੀ ਜੀ
ਇਹਦੇ ਵਿੱਚ ਹੁਣ ਅਸੀਂ ਅਸੀਂ ਹਲੇ ਹੁਨਰ ਨੂੰ ਪਛਾਣ ਕੇ ਜਾਂ ਹੁਨਰਮੰਦ ਉਹਨਾਂ ਨੂੰ ਕਰਨਾ ਸੀਗਾ, ਪਰ ਸਾਨੂੰ ਇੱਦਾਂ ਦੇ ਚਿਹਰੇ, ਇੱਦਾਂ ਦੇ ਇੱਦਾਂ ਦੀਆਂ ਭੈਣਾਂ, ਇੱਦਾਂ ਦੇ ਬਜ਼ੁਰਗ, ਇੱਦਾਂ ਦੇ ਬੱਚੇ ਲੱਭੇ ਜਿਹੜੇ ਆਲਰੇਡੀ ਬਹੁਤ ਸਾਰਾ ਵਧੀਆ ਸਮਾਨ ਟ੍ਰੇਨਿੰਗਾਂ ਲੈ ਕੇ ਬਣਾਉਣਾ ਜਾਣਦੇ ਅਤੇ ਬਣਾਉਂਦੇ ਆ।
ਹੂੰ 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 ਠੀਕ ਹੈ ਜੀ।
ਉਹ ਜਦੋਂ ਉਹਨਾਂ ਦੀ ਪਰ ਉਹਨਾਂ ਦੀ ਪ੍ਰੋਬਲਮ ਕਈ ਵਾਰ ਕੀ ਹੁੰਦੀ ਕਿ ਸਿਰਫ ਮੇਲਿਆਂ ਵਗੈਰਾ ਦੇ ਉੱਤੇ ਜਾ ਕੇ ਲਗਾਉਂਦੇ ਆ। ਉਹਨਾਂ ਨੂੰ ਅਸੀਂ ਫੋਰੈਸਟ ਡਿਪਾਰਟਮੈਂਟ, ਜੰਗਲਾਤ ਵਿਭਾਗ ਤੇ ਜਿਹੜੇ ਸਾਡੇ ਐਮ ਐਲ ਏ ਸਾਹਿਬ ਆ ਡਾਕਟਰ ਰਵਜੋਤ ਜੀ, ਉਹਨਾਂ ਦੀ ਹੈਲਪ ਦੇ ਨਾਲ ਅਸੀਂ ਕੇ ਥ੍ਰੀ ਕੁਦਰਤੀ ਹੱਟ ਚੌਹਾਲ ਰੈਸਟ ਹਾਊਸ ਦੇ ਬਾਹਰ ਜਗ੍ਹਾ ਲੈ ਕੇ ਆਊਟਲੈਟ ਉੱਥੇ ਖੋਲ੍ਹਿਆ ਜੀ।
ਜੀ ਜੀ ਠੀਕ ਹੈ ਜੀ।
ਅਤੇ ਜਿਹੜਾ ਬੱਚਾ ਰੱਖਿਆ ਜੀ ਇੱਥੇ, ਉਹ ਵੀ ਜਨੌੜੀ ਦਾ ਹੀ ਹੈ ਜੀ, ਕੰਢੀ ਏਰੀਏ ਦਾ।
ਠੀਕ ਹੈ ਜੀ। ਅੱਛਾ ਜੀ, ਬਹੁਤ ਸੋਹਣਾ।
ਅਤੇ ਕੰਢੀ ਏਰੀਏ ਦੇ ਖੇਤਰ ਚੋਂ ਜਿਹੜੀ ਪ੍ਰੋਡਿਊਸ ਹੈਗੀ ਆ ਜੰਗਲਾਂ ਦੀ ਇਕੱਠੀ ਕਰਕੇ ਅਤੇ ਉਹਨਾਂ ਨੂੰ ਖਾਣ ਯੋਗ ਜਿੱਦਾਂ ਅੱਜ ਦੇ ਸਮੇਂ ਨੂੰ ਚਾਹੀਦੀ ਉਹਨੂੰ ਕਨਵਰਟ ਕਰਕੇ, ਚਾਹੇ ਉਹ ਅਚਾਰ ਆ, ਚਾਹੇ ਮੁਰੱਬੇ ਆ, ਚਾਹੇ ਚਟਨੀਆਂ ਆ, ਚਾਹੇ ਤੁਹਾਡੀ ਆਂਵਲਾ ਕੈਂਡੀ ਆ ਜੀ, ਚਾਹੇ ਕਈ ਤਰ੍ਹਾਂ ਦੇ ਜੂਸ ਹੈਗੇ, ਬਿੱਲ ਦਾ ਜੂਸ ਹੈਗਾ, ਇਹ ਸਾਰਾ ਕੁਝ ਲਿਆ ਕੇ ਤਾਂ ਕਿ ਜਿਹੜੇ ਸ਼ਹਿਰਾਂ ਦੇ ਲੋਕ ਹੈਗੇ ਆ ਉਹ ਸਿਹਤਮੰਦ ਚੀਜ਼ ਪ੍ਰਾਪਤ ਕਰ ਸਕਣ ਅਤੇ ਜਿਹੜੇ ਪਿੰਡਾਂ ਦੇ ਲੋਕ ਜਿਨ੍ਹਾਂ ਕੋਲ ਹੁਨਰ ਹੈਗਾ ਆ ਕੰਢੀ ਖੇਤਰ ਦੇ ਸਪੈਸ਼ਲ ਕਰਕੇ, ਉਹ ਇਹ ਤੋਂ ਥੋੜ੍ਹੀ ਬਹੁਤ ਆਜੀਵਿਕਾ ਜਿਹੜੇ ਕਮਾ ਸਕਣ, ਉਹਨਾਂ ਦਾ ਲਾਈਵਲੀਹੁੱਡ ਬਣ ਸਕੇ।
ਜੀ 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 ਜੀ
ਅਤੇ ਜੇ ਇਹ ਕੰਮ ਯਾਨੀ ਕਿ ਹੁੰਦਾ ਆ ਕਿ ਕੰਢੀ ਖੇਤਰ ਦੇ ਲੋਕ ਆਪਣੇ ਪੈਰਾਂ 'ਤੇ ਹੁੰਦੇ ਆ, ਤਾਂ ਇੱਥੇ ਅਸੀਂ ਵੱਡੇ ਵੱਡੀਆਂ ਇੰਡਸਟਰੀਆਂ ਦੀ ਮੰਗ ਨਾ ਕਰਦੇ ਹੋਏ, ਵੱਡੀ ਵੱਡੀਆਂ ਇੰਡਸਟਰੀਆਂ ਤੁਹਾਨੂੰ ਪਤਾ ਆਉਣਗੀਆਂ ਤਾਂ ਕੁਦਰਤ ਕਿੰਨੀ ਤਬਾਹ ਹੋਊਗੀ, ਪਾਣੀ ਕਿੰਨਾ ਖਰਾਬ ਹੋਊਗਾ। ਇਹਨੂੰ ਬੈਟਰ ਆ ਕਿ ਜੋ ਸਾਡੇ ਕੋਲ ਇੱਥੇ ਪੋਜ਼ੀਟਿਵ ਪਲੱਸ ਪੁਆਇੰਟ ਆ ਇੱਥੋਂ ਦੀ ਪ੍ਰੋਡਿਊਸ, ਚਾਹੇ ਉਹ ਆਂਵਲਾ ਆ, ਚਾਹੇ ਉਹ ਅੰਬ ਆ, ਚਾਹੇ ਉਹ ਕੜੀ ਪੱਤਾ ਆ, ਚਾਹੇ ਜਿਹਨੂੰ ਅਸੀਂ ਗਾਂਧਲਾ ਕਹਿ ਦਿੰਦੇ ਆ, ਠੀਕ ਆ, ਚਾਹੇ ਤੁਸੀਂ ਪਿੱਛੇ ਵੀਡੀਓ ਪਾਈ ਸੀ ਉਹ ਵਾਸਾ ਜਿਹਨੂੰ ਬਸਾਕਾ ਮਧੂ ਵੀ ਕਹਿ ਦਿੰਦੇ ਆ, ਇਹ ਸਾਰੀਆਂ ਚੀਜ਼ਾਂ ਇੱਥੇ ਦੀ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਆ।
ਠੀਕ ਹੈ ਜੀ। ਜੀ ਬਸ ਆ ਜੀ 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 ਠੀਕ
ਇਹ ਸਾਰੀਆਂ ਚੀਜ਼ਾਂ ਨੂੰ ਪਛਾਣ ਕੇ ਮਾਹਰਾਂ ਨਾਲ ਮਿਲ ਕੇ ਅਤੇ ਉਹਨਾਂ ਦੇ ਜਿਹੜੇ ਆ ਉਤਪਾਦ ਬਣਾਏ ਜਾ ਸਕਣ, ਤਾਂ ਕਿ ਜਿਹੜਾ ਸਾਡਾ ਸ਼ਹਿਰੀ ਮੰਨ ਲਓ ਕਿ ਤਬਕਾ ਹੈਗਾ ਆ ਉਹਨਾਂ ਦੀ ਸਿਹਤ ਵਧੀਆ ਰਹੇ ਅਤੇ ਜਿਹੜਾ ਸਾਡਾ ਇੱਧਰ ਪਿੰਡਾਂ ਦਾ ਤਬਕਾ ਹੈਗਾ ਆ ਉਹ ਲੋਕ ਜਿਹੜੇ ਆਪਣੇ ਮਤਲਬ ਪ੍ਰੋਡਕਟਾਂ ਨੂੰ ਸੇਲ ਕਰਕੇ ਅਤੇ ਆਪਣਾ ਲਾਈਵਲੀਹੁੱਡ ਬਣਾ ਸਕਣ, ਜੰਗਲਾਂ 'ਚ ਰਹਿੰਦੇ ਜੰਗਲਾਂ ਨੂੰ ਬਿਨਾਂ ਨੁਕਸਾਨ ਪਹੁੰਚਾਏ ਉਹਨਾਂ ਦੀ ਪ੍ਰੋਡਿਊਸ ਤੋਂ ਕੁਝ ਫਾਇਦਾ ਲੈ ਸਕਣ।
ਠੀਕ ਹੈ ਜੀ, ਬਿਲਕੁਲ। ਨਹੀਂ ਨਹੀਂ, ਬਹੁਤ ਵਧੀਆ ਜੀ, ਬਹੁਤ ਸੋਹਣਾ ਜੀ, ਬਹੁਤ ਸੋਹਣਾ। ਲਓ ਜੀ
ਇੰਨਾ ਸਾਰਾ ਪ੍ਰੈਸ਼ਰ ਹੋਣ ਦੇ ਬਾਵਜੂਦ ਵੀ ਨਥਿੰਗ ਹੈਜ਼ ਮਿਸਡ, ਇਕੱਲੀ ਇਕੱਲੀ
ਆ
ਸਰ, ਆ ਦੱਸੋ ਵੀ, ਸੌਰੀ ਤੁਹਾਨੂੰ ਅਹ, ਵਿੱਚ ਇੰਟਰਪਟ ਕੀਤਾ, ਇਹ ਇਧਰ ਨੂੰ ਹੋਣ ਦਿਓ।
ਚੀਜ਼ ਕਵਰ ਹੋਈ ਹੈ। ਜੀ ਜੀ ਸਰ ਜੀ, ਤੁਸੀਂ ਸਰਵ ਕਰੋ ਇੱਧਰ ਤਾਂ ਦਿਓ ਉਹਨੂੰ ਜੀ।
ਹਾਂਜੀ, ਹੁਣ ਦੱਸੋ ਜੀ, ਇਹ ਕੀ ਹੈ ਜੀ?
ਹਾਂਜੀ,
ਦੱਸੋ ਤੁਸੀਂ, ਸਪੈਸ਼ਲ ਚੀਜ਼ ਲਿਆਂਦੀ ਤੁਸੀਂ ਲੱਗਦਾ ਕੋਈ?
ਇਹ ਸਰ ਜਿਹੜੀ ਕੇ ਥ੍ਰੀ ਜੰਗਲ ਚਾਹ ਜਿਹਦੀ ਮੈਂ ਗੱਲ ਕਰਦਾ ਹੁੰਦਾ, ਇਹ ਸਾਰੇ ਜਿਹੜੇ ਸਾਡੇ ਸੱਜਣ ਆ ਇਹ ਸਪੈਸ਼ਲ ਇਸੇ ਕਰਕੇ ਬੈਠੇ, ਕੈਂਪਿੰਗ ਦਾ ਇਵੈਂਟ ਖਤਮ ਹੋ ਗਿਆ।
ਜੀ। ਹਾਂਜੀ
ਇਹ ਦੇਖੋ ਸਾਰੇ ਕੇ ਥ੍ਰੀ ਜੰਗਲ ਚਾਹ ਦਾ ਇੰਜੋਏ ਕਰ ਰਹੇ ਜੀ। ਤੋ ਕੇ ਥ੍ਰੀ ਤਾਂ ਤੁਹਾਨੂੰ ਪਤਾ ਹੀ ਹੈ, ਜੰਗਲ ਚਾਹ ਦਾ ਮਤਲਬ ਕਿ ਇਹਨੂੰ ਫੋਰੈਸਟ ਦੇ ਇੱਕ ਫਾਰਮੂਲੇ ਦੇ ਨਾਲ ਸਾਡੇ ਇੱਕ ਬੀ ਐਮ ਐਸ ਡਾਕਟਰ ਆ ਜੀ, ਅਤੇ ਉਹਨਾਂ ਦੀ ਹੈਲਪ ਦੇ ਨਾਲ ਜਿਹੜਾ ਇਹ ਫਾਰਮੂਲਾ ਸਰ ਤਿਆਰ ਕੀਤਾ ਗਿਆ, ਜਿਹਦੇ ਵਿੱਚ ਮਤਲਬ ਕਿ ਚੌਂਤੀ ਜੜੀ ਬੂਟੀਆਂ ਜੀ ਇਹਦੇ 'ਚ ਪਾਈਆਂ ਜੀ, ਜਿਹਦੇ 'ਚ ਮਲੱਠੀ, ਹਲਕਾ ਜਿਹਾ ਹਲਕਾ ਜਿਹਾ ਮਤਲਬ ਕਿ ਇੱਕ ਕੇਸਰ ਦਾ ਟੱਚ, ਜਿਹਦੇ ਵਿੱਚ ਕੜੀ ਪੱਤਾ, ਜਿਹਦੇ ਵਿੱਚ ਦਾਲਚੀਨੀ, ਇੱਦਾਂ ਚੌਂਤੀ ਜੜੀ ਬੂਟੀਆਂ ਦਾ ਜਿਹੜਾ ਮਿਸ਼ਰਣ ਆ, ਉਹ ਇਹਦੇ 'ਚ ਪਾ ਕੇ ਤੇ ਇਹਨੂੰ ਹਨੀ ਤੇ ਲੈਮਨ ਦੇ ਨਾਲ ਸਰਵ ਕਰੀਦਾ ਜੀ, ਯਾਨੀ ਸ਼ਹਿਦ ਤੇ ਨਿੰਬੂ ਦੇ ਨਾਲ।
ਜੀ। ਅੱਛਾ ਜੀ, ਬਹੁਤ ਵਧੀਆ ਜੀ। ਠੀਕ ਹੈ ਜੀ। ਕਿਆ ਬਾਤ ਹੈ ਜੀ, ਕਿਆ ਬਾਤ।
ਤੇ ਜਦੋਂ ਆਪਾਂ ਇਹਨੂੰ ਪੀਂਦੇ ਆ, ਇਹਦੀ ਖਾਸੀਅਤ ਇਹ ਆ ਜੀ ਕਿ ਨਾ ਪੇਟ 'ਚ ਗੈਸ ਬਣਨੀ ਹੈ, ਤੇ ਇਹਦੇ ਚਾਹੇ ਦੋ ਕੱਪ ਤੁਸੀਂ ਪੀ ਲਏ ਤਾਂ ਵੀ ਤੁਸੀਂ ਰੋਟੀ ਖਾ ਸਕਦੇ ਜੀ।
ਅੱਛਾ ਜੀ। ਤੇ ਇਹ ਜਿੱਦਾਂ ਕੇ ਥ੍ਰੀ ਹੱਟ ਆ, ਉਹਦੇ ਵਿੱਚ ਵੀ ਮਤਲਬ ਕਿ ਤੁਸੀਂ ਇਹਨੂੰ ਹੈਗਾ ਆ ਰੱਖਿਆ ਕਿ?
ਜੀ ਜੀ ਹਾਂਜੀ ਹਾਂਜੀ ਪ੍ਰਮੋਟ ਕਰ ਰਹੇ ਹਾਂ ਜੀ। ਆਹ ਦੇਖੋ ਸਾਡੇ ਕੋਲ ਪਈ ਹੈ ਜੀ ਕੇਸਰੀ ਜੰਗਲ ਚਾਹ ਦੇ, ਦੇਖੋ ਸੈਸ਼ੇ ਬਣੇ ਪਏ ਆ ਸਰ।
ਅੱਛਾ ਜੀ, ਅੱਛਾ ਜੀ, ਕਿਆ ਬਾਤ ਆ ਜੀ, ਫਿਰ ਬਹੁਤ ਵਧੀਆ।
ਇਹ ਜਿਹੜਾ ਸੈਸ਼ੇ ਹੈ, ਇਹ ਮਤਲਬ ਕਿ ਇਹ ਸੇਲ ਵਾਸਤੇ ਸਰ ਰੱਖਿਆ ਹੋਇਆ ਜੀ।
ਠੀਕ ਹੈ ਜੀ। ਤੇ ਹਨੀ ਲੈਮਨ ਬਾਅਦ ਵਿੱਚ ਪੈਂਦਾ ਇਹਦੇ 'ਚ ਹੈ ਨਾ, ਇਸ ਤੋਂ ਇਲਾਵਾ ਉਹ ਤਾਂ ਆਬਵੀਅਸ ਆ।
ਤੇ ਸਾਡਾ ਹਨੀ ਲੈਮਨ ਦੇਖੋ ਜੀ, ਜਿੱਦਾਂ ਹੁਣ ਆਪਾਂ ਦੂਜੀ ਪੱਤੀ ਲੈ ਕੇ ਆਉਂਦੇ ਹਾਂ, ਉਹ 'ਚ ਦੁੱਧ ਦੁੱਧ ਜਾਂ ਖੰਡ ਜਾਂ ਕੁਝ ਹੋਰ ਪਾਉਂਦੇ ਆ, ਇਹ 'ਚ ਕੁਝ ਨਹੀਂ ਪੈਂਦਾ ਜੀ, ਕੋਈ ਪੱਤੀ ਨਹੀਂ ਪੈਣੀ, ਕੋਈ ਦੁੱਧ ਨਹੀਂ ਪੈਣਾ।
ਹਾਂਜੀ ਜੀ ਜੀ।
ਪਾਣੀ ਦੇ ਵਿੱਚ ਸਿਰਫ ਇੱਕ ਚੁਟਕੀ ਪਾਉਣੀ ਹੈ, ਇੱਕ ਕੱਪ ਪਾਣੀ 'ਚ ਇੱਕ ਚੁਟਕੀ, ਉਹ ਵੀ ਹਲਕੀ ਜਿਹੀ, ਭਰ ਕੇ ਚੁਟਕੀ ਨਹੀਂ ਪਾਉਣੀ।
ਅੱਛਾ ਜੀ,
ਤੇ ਉਹ ਇੱਕ ਚੁਟਕੀ ਪਾ ਕੇ ਉਹਨੂੰ ਉਬਾਲ ਲੈਣਾ ਜੀ। ਉਸ ਤੋਂ ਬਾਅਦ ਉਹ ਹਨੀ ਤੇ ਲੈਮਨ ਦੇ ਨਾਲ ਉਹਨੂੰ ਮਤਲਬ ਸਰਵ ਕਰਨਾ। ਜੇ ਆਪਾਂ ਨੂੰ ਕਿਸੇ ਤਰੀਕੇ ਦੀ ਕੋਈ ਦਿੱਕਤ ਆਉਂਦੀ ਹੈ ਤਾਂ ਵਿਦਆਊਟ ਹਨੀ ਲੈਮਨ ਵੀ ਆਪਾਂ ਇਹਨੂੰ ਪੀ ਸਕਦੇ
ਬਹੁਤ ਸੋਹਣਾ ਜੀ।
ਇਹ ਤਾਂ ਫਿਰ ਫੈਟ ਵੀ ਖਤਮ ਕਰੂ ਬੋਡੀ।
ਹਾਂ। ਫੈਟ ਨੇ ਖਤਮ ਕਰਨੀ ਕਰਨੀ ਮੈਡਮ ਅੰਗਰੇਜ਼ੀ। ਚਾਹ ਦੇਖੋ ਜੀ ਕਿੱਦਾਂ ਦੀ ਹੈ।
ਅੱਛਾ, ਇਹਦੇ ਉਹਦਾ ਬੈਨੀਫਿਟ ਜਿਹੜੇ ਤੁਸੀਂ ਗੈਸ ਦੇ ਦੱਸੇ, ਫੈਟ ਦਾ ਦੱਸਿਆ, ਹੋਰ ਕੀ ਕੁਝ ਬੈਨੀਫਿਟ? ਕਿਉਂਕਿ ਕਾਫੀ ਜੜੀ ਬੂਟੀਆਂ ਪਈਆਂ ਵਿੱਚ।
ਐਂਟੀ ਆਕਸੀਡੈਂਟਸ ਬਹੁਤ ਆ ਵਿੱਚ ਜੀ ਬੰਦੇ ਦੇ।
ਹਾਂਜੀ, ਇਹ ਇਹ ਡਾਕਟਰ ਸਾਹਿਬ ਆ ਜੀ, ਇਹਨਾਂ ਤੋਂ ਪੁੱਛੋ ਜਰਾ ਵੀ ਐਂਟੀਆਕਸੀਡੈਂਟ
ਐਨਰਜੀ ਮਿਲਦੀ ਆ, ਮੂਡ ਫਰੈਸ਼ ਹੁੰਦਾ।
ਜੀ ਜੀ
ਹਾਂ, ਹਾਰਮੋਨ ਚੱਲਦੇ ਉੱਪਰੋਂ,
ਜੀ।
ਹੋਰ ਬਹੁਤ ਪਈ ਆ।
ਬੰਦਾ ਵਧੀਆ ਫੀਲ ਕਰਦਾ ਆਪਣੇ ਆਪ ਨੂੰ।
ਠੀਕ ਹੈ, ਨਹੀਂ ਬਹੁਤ ਵਧੀਆ ਜੀ, ਬਹੁਤ ਵਧੀਆ।
ਮਾੜਾ ਮੋਟਾ ਸਿਰ ਭਾਰਾ ਹੋਵੇ, ਹਲਕਾ ਹੋ ਜਾਂਦਾ।
ਠੀਕ ਹੈ ਜੀ, ਲਿਆਓ ਜੀ, ਮੈਂ ਤਾਂ ਪੀਵਾਂਗਾ, ਜ਼ਰੂਰ ਪੀਵਾਂਗਾ। ਦੱਸੋ, ਇਹ ਮੈਂ ਸੈਕੰਡ ਟਾਈਮ ਮੌਕਾ ਮਿਲ ਰਿਹਾ ਮੈਨੂੰ। ਇੱਕ ਵਾਰ ਤਾਂ ਮੈਂ ਜੰਗਲ 'ਚ ਬਹਿ ਕੇ ਉੱਥੇ ਪੀਤੀ ਸੀ ਤਖਣੀ ਮਰਮਾਪੁਰ, ਇਹੋ ਹੀ ਵਾਲੀ।
ਇਹ ਇਹ
ਸਰ ਹੁਣੀ ਭਰ ਕੇ ਲਿਆਏ ਸੀ ਉਹ ਥਰਮਸ ਆਪਣੀ,
ਨਹੀਂ, ਉਹ ਹੋਰ ਹੁੰਦੀ ਆ
ਉਹ ਉਹ ਮਰਿੰਗਾ ਟੀ ਹੁੰਦੀ ਹੈ, ਇਹ ਮਰਿੰਗਾ ਲਿਆਉਂਦੇ ਹੁੰਦੇ ਆ।
ਉਹ ਮਰਿੰਗਾ ਸੀ ਉਹ।
ਉਹ ਉਹ ਮੈਨੂੰ ਵੀ ਪਿਲਾਈ ਕਈ ਦਫਾ ਇਹਨਾਂ ਨੇ।
ਅੱਛਾ ਅੱਛਾ, ਚਲੋ ਫਿਰ
ਉਹ ਕੀ ਚੀਜ਼ ਹੈ ਮਿਰਿੰਗਾ? ਉਹ ਸੁਆਂਜਣਾ,
ਮਰਿੰਗਾ ਜਿੱਦਾਂ ਇੱਕ ਸੁਹਾਂਜਣੇ ਵਰਗੀ ਚਾਹ
ਵਾਹ ਜੀ ਵਾਹ।
ਸੁਆਂਜਣੇ ਨੂੰ।
ਸਪੈਸ਼ਲ ਘਰੋਂ ਬਣਾ ਕੇ ਲਿਆਉਂਦੇ ਹੁੰਦੇ ਆ ਤੇ ਉਹ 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 ਪੀਦੀ ਆ ਫਿਰ, ਉਹ ਮਰਿੰਗਾ ਟੀ
ਜੀ ਜੀ, ਅੱਛਾ ਅੱਛਾ। ਉਹ ਇਹਦੇ ਵਿੱਚ ਵੀ ਹੋ ਸਕਦਾ ਮਰਿੰਗਾ ਹੋਵੇ,
ਹਾਂ, ਹੋਊਗਾ।
ਮੇ ਵੀ ਹੋਵੇ। ਉਹ ਕਲ- ਉਹ ਮਤਲਬ ਸਪੈਸ਼ਲੀ ਡਾਕਟਰ ਸਾਹਿਬ ਘਰੋਂ ਮਰਿੰਗਾ ਤੋਂ ਹੀ ਬਣਾ ਮਰਿੰਗਾ ਤੋਂ ਹੀ ਬਣਾ ਕੇ ਲਿਆਉਂਦੇ ਆ।
ਉਹ ਕੱਲੀ ਮਰਿੰਗਾ ਇਹ, ਉਹ ਕੱਲਾ ਹੀ।
ਲਓ ਸਰ, ਲਓ ਜੀ। ਹੁਣ ਡਾਕਟਰ ਸਾਹਿਬ, ਬਹਿਣ ਦਾ ਫਾਇਦਾ ਹੋਇਆ ਕਿ ਨਹੀਂ?
ਲਿਆਓ ਪਹਿਲਾਂ ਤਾਂ ਬਹੁਤ ਜ਼ਿਆਦਾ ਹੋ ਗਿਆ ਫਾਇਦਾ।
ਕੱਲ ਦੱਸਿਆ ਸੀ ਤੁਹਾਡੇ ਬਾਰੇ।
ਹੂੰ, thank you.
Kohli ਸਾਹਿਬ ਕਹਿੰਦੇ ਨਹੀਂ ਆਉਣਾ ਬਈ ਆਊਗੇ।
ਮੈਂ ਗਿਆ,
ਮੈਂ ਕਿਹਾ ਵੀ ਉਹਨਾਂ ਨੇ ਵਾਅਦਾ ਮੇਰੇ ਨਾਲ ਕੀਤਾ ਤੇ ਵਾਅਦਾ ਖਿਲਾਫੀ ਅਸੀਂ ਇੱਕ ਦੂਜੇ ਨਾਲ ਕਦੀ ਨਹੀਂ ਕਰਦੇ ਵੈਸੇ।
ਹੂੰ
ਮੈਂ ਤਾਂ ਹੀ ਇਸੇ ਕਰਕੇ ਆਪ ਆਇਆ ਜੀ।
ਨਹੀਂ ਉਹ ਸਰ ਮੈਨੂੰ ਪਤਾ ਮਾੜੀ ਜੀ
ਮੈਂ ਪਹਿਲਾਂ ਗੱਡੀ ਵਾਲੇ ਭਾਈ ਨੂੰ ਕਿਹਾ, ਕਹਿੰਦੇ ਤੂੰ ਆਪ ਹੀ ਲੈ।
ਆਏ ਜਦੋਂ ਬੂਟੇ ਲਾਈਦੇ ਸੀ ਨਾ, ਪੂਰੇ ਪਸੀਨੇ 'ਚ ਨਹਾ ਕੇ ਜਾਈਦਾ ਹੁੰਦਾ ਸੀ।
ਵੈਸੇ ਜੇ।
ਹਾਂ,
ਅੱਛਾ ਸਰ, ਇੱਕ ਗੱਲ ਦੱਸੋ, ਇਹ ਵਾਲੀ ਚਾਹ ਜਿਹੜੀ ਆ, ਇਹ ਗਰਮੀਆਂ ਦੇ ਵਿੱਚ ਜਾਂ ਕਈ ਵਾਰੀ ਹੁੰਦਾ ਨਾ ਗਰਮ ਚੀਜ਼ਾਂ ਹੁੰਦੀਆਂ ਆ, ਬੰਦੇ ਨੂੰ ਪ੍ਰੋਬਲਮ ਕਰਦੀਆਂ ਆ, ਇਹ ਗਰਮੀਆਂ ਜਿੱਦਾਂ ਹੁਣ ਇਸ ਵੇਲੇ ਪੀ ਰਹੇ ਉਦਾਂ ਤਾਂ ਆਪਾਂ ਕਿ ਇਹ ਵੀ ਧਿਆਨ ਰੱਖਣਾ ਵੀ ਕਿੰਨੀ ਕੁ ਪੀਣੀ ਹੈ ਇੱਕ ਦਿਨ 'ਚ।
ਹਾਂਜੀ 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 ਬਿਲਕੁਲ ਬਿਲਕੁਲ ਬਿਲਕੁਲ। ਇੱਥੇ ਨਾ ਮੈਂ ਇੱਕ ਖਾਸ ਪ੍ਰਤੀਕਿਰਿਆ ਜ਼ਰੂਰ ਦੇਣੀ ਚਾਹੂੰਗਾ।
ਹਾਂਜੀ
ਅਸੀਂ ਦੂਜੀ ਚਾਹ ਇੰਨੇ ਚਿਰ ਹੋ ਗਏ ਅਮਨਦੀਪ ਜੀ ਪੀਂਦਿਆਂ ਨੂੰ, ਸਾਰੇ ਬੰਦੇ ਦੁਖੀ ਆ, ਗੋਡੇ ਵੀ ਰਹਿ ਗਏ, ਮੋਢੇ ਵੀ ਰਹਿ ਗਏ, ਪੇਟ ਵੀ ਖਰਾਬ ਆ।
ਜੀ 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 ਜੀ।
ਉੱਤੇ ਅਸੀਂ ਕਦੀ ਨਹੀਂ ਕਿਸੇ ਨੂੰ ਪੁੱਛਦੇ ਜਾ ਕੇ ਵੀ ਇਹ ਚਾਹ ਕਿੰਨੀ ਪੀਣੀ ਚਾਹੀਦੀ ਆ। ਤੋ ਇਹ ਸਾਡੀ ਇੱਕ ਬਹੁਤ ਤਗੜੀ ਮਿਸਕਨਸੈਪਸ਼ਨ ਆ ਵੀ ਦੇਸੀ ਚੀਜ਼ਾਂ ਦੇਖੋ, ਜਿਹੜੇ ਕਾੜੇ ਹੁੰਦੇ ਨਾ ਜੀ, ਕਾੜੇ, ਉਹ ਕਾੜਿਆਂ ਦਾ ਥੋੜੀ ਦਿੱਕਤ ਹੁੰਦੀ ਆ ਕਿਉਂਕਿ ਉਹਨਾਂ ਦੀ ਤਸੀਰ ਹੁੰਦੀ ਗਰਮੈਸ਼।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਪਰ ਜਿਹੜੀ ਅਸੀਂ ਚਾਹ ਬਣਾਈ ਹੈ, ਜਦੋਂ ਅਸੀਂ ਕੇਥਰੀ ਨੂੰ ਜੰਗਲ ਚਾਹ ਕਹਿ ਤਾ ਨਾ, ਇਹਦੇ 'ਚ ਫਾਰਮੂਲਾ ਉਸ ਹਿਸਾਬ ਦੇ ਨਾਲ ਪਾਇਆ ਕਿ ਇਹਨੂੰ ਆਪਾਂ ਦਿਨ ਦੇ ਵਿੱਚ, ਹਾਂ, ਠੰਡੀਆਂ ਚੀਜ਼ਾਂ ਵੀ ਹੁੰਦੀਆਂ, ਜਿੱਦਾਂ ਹੁਣ ਇਹਦੇ 'ਚ ਹਲਕਾ ਹਲਕਾ ਆਂਵਲੇ ਦਾ ਪਾਊਡਰ ਵੀ ਨਾਲ ਪਾਇਆ ਤੇ ਇਹ ਹਾਂ ਠੰਡਾ ਪੈ ਗਿਆ ਜੀ।
ਉਹ ਵਿੱਚ ਠੰਡੀਆਂ ਚੀਜ਼ਾਂ ਵੀ ਹੁੰਦੀਆਂ ਨਾ ਪਾਈਆਂ ਵਿੱਚ, ਹੁਣ ਨਿੰਬੂ ਪੈ ਗਿਆ ਠੰਡਾ। ਫੇਰ ਤੁਹਾਨੂੰ ਮੈਂ ਦੱਸਦਾ ਵੀ ਇੱਕ ਦੇਸੀ ਚਾਹ ਬਣਾਉਂਦੇ ਹੁੰਦੇ ਸੀ ਅਸੀਂ, ਉਹਦੇ ਵਿੱਚ ਧਨੀਆ ਪਾਈਦਾ ਸੀ। ਧਨੀਏ ਦਾ ਮਕਸਦ ਹੀ ਇਹ ਹੁੰਦਾ ਸੀ ਵੀ ਜਿੰਨੀ ਗਰਮੀ ਉਹ ਖਤਮ ਹੋ ਜਾਏ।
ਹਾਂਜੀ, ਠੰਡਾ ਹੁੰਦਾ।
ਹੁਣ ਜਿਹੜਾ ਗਰਮ ਮਸਾਲਾ ਵੀ ਹੁੰਦਾ, ਉਹਦੇ 'ਚ ਧਨੀਆ ਪੈਂਦਾ, ਧਨੀਆ ਠੰਡਾ ਹੁੰਦਾ, ਉਹ ਬਰਾਬਰ ਹੋ ਜਾਂਦਾ ਕੰਮ।
ਜੀ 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 ਜੀ। ਨਹੀਂ, ਬਿਲਕੁਲ ਸਹੀ ਗੱਲ ਕਹੀ, ਹਾਂ।
ਠੀਕ ਹੈ ਨਾ ਇਦਾਂ।
ਇਹ ਚਾਹ ਦਾ ਸਵਾਦ ਹੀ ਵੱਖਰਾ, ਚਾਹ ਹੈ ਬਹੁਤ ਸਵਾਦ।
ਜਿਹੜੀ ਮੈਂ ਜਿਹੜੀ ਗੱਲ ਕਹਿਣੀ ਚਾਹੁੰਦਾ ਨਾ ਉਹਨੂੰ ਤੁਸੀਂ ਮੇਰੀ ਮਤਲਬ ਕਿ ਬੇਨਤੀ ਆ, ਅਸੀਂ ਪਕੌੜੇ ਖਾਂਦੇ ਆ, ਸਾਨੂੰ ਸਾਰਿਆਂ ਨੂੰ ਪਤਾ ਵੀ ਤਲਿਆ ਖਾਣ ਨਾਲ ਸਾਡਾ ਕੋਲੈਸਟਰੋਲ, ਸਾਡਾ ਪੇਟ ਖਰਾਬ ਹੋਣਾ।
ਹਾਂਜੀ। ਜੀ ਜੀ ਜੀ। ਜੀ ਜੀ ਜੀ।
ਉਹ ਅਸੀਂ ਕਦੀ ਨਹੀਂ ਕਿਸੇ ਨੂੰ ਪੁੱਛਦੇ ਵੀ ਯਾਰ ਪਕੌੜੇ ਵਿਆਹ ਤੇ ਜਾਣੇ ਤੇ ਕਿੰਨੇ ਖਾਣੇ ਆ। ਪਰ ਜਦੋਂ ਦੇਸੀ ਚੀਜ਼ ਦੀ ਆਪਾਂ ਗੱਲ ਕਰਦੇ ਨਾ, ਉੱਥੇ ਸਾਡੇ ਸਭ ਤੋਂ ਪਹਿਲਾਂ ਜਿਹਨੀ ਸਵਾਲ ਹੁੰਦੇ ਉਹ ਯਾਰ ਚੰਗੀ ਚੀਜ਼ ਦੇ ਉੱਤੇ ਵੀ ਇੰਨੇ ਸਵਾਲ।
ਹੂੰ ਹੂੰ।
ਇਹ ਸਾਨੂੰ ਸੋਚਣਾ ਚਾਹੀਦਾ ਵੀ ਜਿਹੜੀਆਂ ਨੇਚਰ ਚੋਂ, ਕੁਦਰਤ ਚੋਂ, ਪ੍ਰਕਿਰਤੀ ਚੋਂ ਚੀਜ਼ਾਂ ਆਈਆਂ ਨਾ, ਉਹਨਾਂ ਨੂੰ ਅਸੀਂ ਮਤਲਬ ਕਿ ਇੱਕ ਲਿਮਟ ਦੇ ਵਿੱਚ ਤੇ ਬੜੇ ਆਰਾਮ ਦੇ ਨਾਲ, ਸਾਡੀ ਸਹਿਜ ਪ੍ਰਵਿਰਤੀ ਹੈ।
ਜੀ ਜੀ ਜੀ। ਹੂੰ।
ਸਾਨੂੰ ਇਹ ਜਿਹੜੀਆਂ ਜਿਹੜੇ ਸਵਾਲ ਆ ਨਾ ਮਨਦੀਪ ਜੀ, ਇਹ ਤੁਹਾਡੇ ਨਹੀਂ ਹੈਗੇ, ਇਹ ਦਰਸ਼ਕਾਂ ਦੇ ਵੀ ਨਹੀਂ ਹੈਗੇ, ਨਾ ਤੁਹਾਡੇ ਆ ਨਾ ਦਰਸ਼ਕਾਂ ਦੇ।
ਜੀ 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 ਜੀ। ਅੱਛਾ।
ਇਹ ਜਿਹੜਾ ਸੋ ਕਾਲਡ ਮੀਡੀਆ ਜਾਂ ਜਿਹੜਾ ਵਪਾਰ ਤੰਤਰ ਵਾ, ਉਸ ਵਪਾਰ ਤੰਤਰ ਨੇ ਸਾਡੇ ਦਿਮਾਗ 'ਚ ਚੀਜ਼ਾਂ ਗੱਡੀਆਂ ਵੀ ਦੇਸੀ ਚੀਜ਼ਾਂ ਬਹੁਤ ਗਰਮ ਹੁੰਦੀਆਂ, ਖਾ ਲਾਂਗੇ ਜੇ ਹੋਊਗਾ, ਉਹ ਹੋਊਗਾ, ਫਲਾਨਾ ਹੋਊਗਾ, ਧਮਕੜਾ ਹੋਊਗਾ।
ਹੂੰ ਹੂੰ ਹੂੰ। ਅੱਛਾ।
ਉਹ ਸਾਰਾ ਇਹਨੂੰ ਸਮਝਣ ਦੀ ਕੋਸ਼ਿਸ਼ ਕਰੋ। ਜਦੋਂ ਮੈਂ ਧਿਆਨ ਵਿਧੀ ਦੀ ਗੱਲ ਕਰਦਾ, ਮੈਂ ਇਹੀ ਕਹਿੰਦਾ ਕਿ ਮਨ ਦੇਖੋ ਸਾਡਾ ਕੀ ਕਹਿੰਦਾ।
ਹਾਂ ਹਾਂ ਹਾਂ। ਹਾਂ ਹਾਂ।
ਪਕੌੜਿਆਂ ਤੇ ਸਵਾਲ ਨਹੀਂ, ਬਾਹਰ ਇੰਨਾ ਖੇਸ ਆਇਆ, ਕੋਕਾ ਕੋਲਾ ਠੰਡੇ ਆ, ਇੰਨਾ ਮਿੱਠਾ ਪਾਇਆ ਉਹਦੇ 'ਚ, ਉੱਥੇ ਕਿਤੇ ਕੋਈ ਸਵਾਲ ਨਹੀਂ।
ਹੂੰ।
ਪਰ ਇੱਕ ਦੇਸੀ ਚੀਜ਼ ਤੇ ਸਭ ਦਾ ਸਵਾਲ ਉੱਠਦਾ ਤੇ ਗਰਮੀ ਤਾਂ ਨਹੀਂ ਕਰੂਗੀ। ਉਹਦੇ ਪਿੱਛੇ ਰੀਜ਼ਨ ਕੀ, ਕਸੂਰ ਕਿਸੇ ਦਾ ਨਹੀਂ, ਪਰ ਇਹ ਦੇਖਣਾ ਆਉਂਦਾ ਵੀ ਸਾਡੀ ਮਾਈਂਡ ਕਿੱਦਾਂ ਕੰਡੀਸ਼ਨ ਹੋ ਚੁੱਕਾ ਹੈ।
ਜੀ
ਇਹ ਸਾਡਾ ਵਪਾਰੀਕਰਨ ਨੇ ਤੇ ਮੀਡੀਆ ਨੇ ਮਾਈਂਡ ਕੰਡੀਸ਼ਨ ਕਰਤਾ ਹੈ।
ਜੀ ਜੀ।
ਤੋ ਇਸ ਕਰਕੇ ਇਹ ਚੀਜ਼ਾਂ
ਹੂੰ ਹੂੰ ਹੂੰ।
ਉਹਨੇ
ਨਾਰਮਲ ਕੁਆਂਟੀਟੀ 'ਚ ਕੋਈ ਵੀ ਚੀਜ਼ ਲਓ।
ਜੀ
ਮੈਂ ਆ ਕੇ ਫਿਰ ਲੋਡ ਨਹੀਂ ਪਿਆ ਕਰਨਾ।
ਹੁਣ ਰੋਟੀ ਖਾਂਦਿਆਂ ਨਾਲ ਕੋਈ ਬੰਦਾ ਮਰਦਾ ਨਹੀਂ ਅਮਨਦੀਪ ਜੀ,
ਜੀ ਜੀ।
ਹਾਂ, ਅੱਧਾ ਘੰਟਾ ਹੋ ਗਿਆ ਮੈਨੂੰ।
ਪਰ ਜੇ ਬੰਦਾ ਵੀਹ ਰੋਟੀਆਂ ਦੁਪਹਿਰੇ ਖਾ ਲਵੇ, ਸਵੇਰੇ ਖਾ ਲਵੇ,
ਮੈਂ ਥੋੜਾ ਜਿਹਾ ਨਾ ਆਹ
ਹਾਂ।
ਤਾਂ ਉਹਨੇ ਰੋਟੀ ਖਾ ਕੇ ਮਰ ਜਾਣਾ।
ਜਿਹੜੀ
ਫਿਰ ਆਪਾਂ
ਰਾਈਟ
ਐਕਸਰਸਾਈਜ਼ ਦੀ ਕਿਸਮ ਦੀ ਮੈਂ ਆਪ ਹੀ ਕਰਦਾ ਹੁੰਦਾ ਬਸ,
ਕਹਾਂ ਰੋਟੀ ਨਹੀਂ ਖਾਣੀ ਚਾਹੀਦੀ, ਬ੍ਰੈਡ ਖਾਓ, ਰੋਟੀ ਨਾਲ ਬੰਦਾ ਮਰ ਜਾਂਦਾ।
ਸਹੀ ਗੱਲ ਹੈ।
ਐਕਸਰਸਾਈਜ਼ ਹੋ ਜਾਂਦੀ ਬਹਾਨੇ ਨਾਲ।
ਨਹੀਂ ਚਲੋ, ਬਹੁਤ ਵਧੀਆ ਤੁਸੀਂ ਇਹ ਗੱਲ ਦੱਸੀ। ਬਹੁਤ ਕਈ ਵਾਰੀ ਨਾ ਮੇਰੇ ਕਮੈਂਟਸ ਆਉਂਦੇ ਆ, ਮੈਂ ਤੁਹਾਨੂੰ ਪਤਾ ਕਿੰਨੇ ਚਿਰ ਤੋਂ ਦਿਖਾ ਰਿਹਾ ਜੜੀਆਂ ਬੂਟੀਆਂ ਸੀਗੀਆਂ,
ਜ਼ਿਆਦਾ ਫ੍ਰੀ ਰਵਾਂਗੇ ਫਿਰ ਢਿੱਡ ਬਾਹਰ ਮੋਟਾ ਹੋ ਜੂ। ਮੈਂ ਮੈਂ ਵਿਹਲਾ ਰਹਿ ਕੇ ਰਾਜੀ ਨਹੀਂ, ਮੈਂ
ਹਾਂ
ਬਹੁਤ ਕਮੈਂਟ ਆਉਂਦੇ
ਐਕਸਰਸਾਈਜ਼ ਆਪ ਕਰਦਾ।
ਜੀ ਜੀ ਜੀ
ਇਦਾਂ ਦੇ ਜੀ।
ਹੋਰ ਕੋਈ ਐਕਸਰਸਾਈਜ਼ ਹੈ ਨਹੀਂ, ਆਪਣਾ ਕੰਮ ਹੀ ਆਪ ਕਰਦਾ।
ਫਿਰ ਬਾਅਦ ਵਿੱਚ ਹੁੰਦਾ ਵੀ ਤੁਸੀਂ ਦੱਸੀ ਨਹੀਂ ਆ ਚੀਜ਼, ਪਰ ਤੁਸੀਂ ਹੁਣ ਦੱਸੀ ਵੀ ਆ, ਤੁਹਾਨੂੰ ਕਲੈਰੀਫਾਈ ਵੀ ਤਰੀਕੇ ਨਾਲ ਕੀਤਾ ਕਿ ਵੀ ਤੁਸੀਂ
ਐਕਸਰਸਾਈਜ਼ ਹੈ।
ਹਾਂ,
ਕੁਐਸਚਨ ਪੁੱਛਣ ਵਾਲੇ ਵੀ ਕਿੱਦਾਂ ਦੇ ਆ, ਵੀ ਕਿੱਦਾਂ ਦੇ ਕੁਐਸਚਨ ਪੁੱਛੇ ਆ।
ਉਹਦਾ ਉਹਨਾਂ ਦਾ ਉਹਨਾਂ ਦਾ ਕਸੂਰ ਨਹੀਂ, ਉਹ ਕੰਡੀਸ਼ਨ ਹੋ ਚੁੱਕਾ, ਉਹਨੂੰ ਪਤਾ ਹੀ ਨਹੀਂ ਵਿਚਾਰਿਆਂ ਨੂੰ।
ਜੀ ਜੀ ਜੀ, ਕਸੂਰ ਨਹੀਂ। ਬਿਲਕੁਲ ਜੀ ਬਿਲਕੁਲ। ਚਲੋ ਠੀਕ ਆ ਸਰ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਜੰਗਲ ਚਾਹ ਪੀਣ ਤੱਕ ਤੁਸੀਂ ਰੁਕੇ, ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਹਰ ਮੰਥ ਦਾ ਫਸਟ ਸੰਡੇ ਸਰ ਬੁੱਕ। ਠੀਕ ਹੈ।